ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੇਖ ਸਕਦੇ ਹੋ ਵੀਰ ਜੀ, ਵੀਰਾਂ ਨੇ ਦੋ ਟਰਾਲੇ ਲਏ ਆ ਜੀ, 15 ਬਾਈ 7 ਫੁੱਟ, ਇੱਕ 855 ਸਵਰਾਜ ਵਾਲਾ ਰੰਗ ਹੈ ਜੀ, ਇੱਕ ਆਪਣਾ ਫਾਰਮ ਟਰੈਕ ਵਾਲਾ ਨੀਲਾ ਰੰਗ ਹੈ। ਗੱਡੀ ਪਿੱਛੇ ਪਾਏ ਖੜੇ ਆ, ਗੱਲ ਵੀ ਕਰਾਂਦੇ ਬਾਈ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਵੀਰ ਜੀ?
ਅਸੀਂ ਜੀ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਪਿੰਡ ਤਲਵੰਡੀ ਸੋਭਾ ਸਿੰਘ ਤੋਂ ਆਏ।
ਠੀਕ ਹੈ। ਗੱਡੀ ਆਪਣੀ ਲੈ ਕੇ ਆਏ ਵੀਰ ਜੀ?
ਹਾਂਜੀ, ਆਪਣੀ।
ਆਪਣਾ ਕਿੰਨੀ ਕਿਲੋਮੀਟਰ ਪੈ ਗਈ ਇੱਕ ਸਾਈਡ?
ਇੱਕ ਸਾਈਡ ਜੀ 270 ਕੁ ਪੈਂਦੀ ਹੈ।
270 ਕਿਲੋਮੀਟਰ। ਅੱਛਾ, ਤੇ ਕਿਆ ਸਾਈਜ਼ ਟਰਾਲੇ ਲਏ ਆ ਜੀ ਤੁਸੀਂ?
ਜੀ ਅਸੀਂ 15 7।
15 7। ਕਿੰਨੇ ਦਿਨ ਪਹਿਲਾਂ ਆਰਡਰ ਦਿੱਤਾ ਤਾ?
ਅਸੀਂ ਜੀ ਮਹੀਨਾ ਇੱਕ ਪਹਿਲਾਂ ਦਾ।
ਮਹੀਨਾ ਕੁ ਪਹਿਲਾਂ। ਜਿੱਦਾਂ ਕਹਿ ਕੇ ਗਏ ਤੇ ਵੀਰ ਜੀ, ਐਂਗਲ ਉਂਗਲ ਮੋਟੀ ਲਾਇਓ, ਉਹ ਲੱਗੀ ਹੈ ਤੁਹਾਡੀ ਜਾਂ ਨਹੀਂ?
ਹਾਂਜੀ, ਬਿਲਕੁਲ ਜੀ।
ਕੋਈ ਹੇਰਾ ਫੇਰੀ ਵਾਲਾ ਕੰਮ ਤਾਂ ਨਹੀਂ ਲੱਗਿਆ?
ਜੀ, ਬਿਲਕੁਲ ਵਧੀਆ ਜੀ।
ਕਿੰਨੇ ਕਿੰਨੇ ਦੇ ਕਿੰਨੇ ਕਿੰਨੇ ਦੇ ਲੱਗੇ ਆ, ਲਏ ਆ ਟਰਾਲੇ ਤੁਹਾਨੂੰ?
ਕੁਆਲਿਟੀ ਚੰਗੀ ਲੱਗੀ ਹੈ ਜੀ। ਸਾਨੂੰ ਜੀ ਇੱਕ ਟਰਾਲਾ 276 ਦਾ ਪੈ ਗਿਆ।
276 ਦਾ ਪੈ ਗਿਆ।
ਟਾਇਰ ਅਸੀਂ ਆਪਣੇ ਲਾਏ ਆ।
ਟਾਇਰ ਤੁਸੀਂ ਆਪਣੇ ਲਾਏ ਹੋ, ਠੀਕ ਹੈ ਜੀ। ਲਾਈਟਾਂ ਲੂਟਾਂ ਸਭ ਮੋਡੀਫਾਈ ਹੋਇਆ?
ਹਾਂਜੀ, ਹਾਂਜੀ।
ਕੋਈ ਯਾਨੀ ਕਿ ਤੁਹਾਡਾ ਇਹ ਤਾਂ ਨਹੀਂ ਹੋਇਆ ਵੀ ਕੋਈ ਹੇਰਾ ਫੇਰੀ ਵਾਲੀ ਗੱਲ ਤਾਂ ਨਹੀਂ ਲੱਗੀ?
ਨਹੀਂ ਜੀ, ਨਹੀਂ।
ਹੋਰ ਆਪਣੇ ਕਸਟਮਰ ਨੂੰ ਕਿਆ ਕਹਿਣਾ ਚਾਹੋਗੇ ਵੀਰ ਜੀ?
ਬਹੁਤ ਵਧੀਆ ਜੀ, ਅਸੀਂ ਇਹੋ ਗੱਲ ਕਹਿਣਾ ਚਾਹਾਂਗੇ ਜੀ, ਵੀਰ ਬਹੁਤ ਵਧੀਆ।
ਠੀਕ ਹੈ, ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਆ ਦੇਖ ਸਕਦੇ ਹੋ ਜੀ, ਡਬਲ ਜੈਕ, ਡਬਲ ਟਾਇਰ, 25-25 ਟਨ ਵਾਲੇ ਇਹਨਾਂ ਨੂੰ ਜੈਕ ਹੈ ਜੀ। ਆ ਗੱਡੀ ਪਿੱਛੇ ਪਾਏ ਖੜੇ ਆ, ਤਰਨ ਤਾਰਨ ਪੰਜਾਬ 'ਚ ਜਾਣੇ ਆ ਵੀਰ ਜੀ। 15 ਬਾਈ 7 ਫੁੱਟ ਫੁੱਲ ਮੋਡੀਫਾਈ ਟ੍ਰੇਲਰ ਨੇ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।